ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਤਾਜ਼ੀਆਂ ਸੂਈਆਂ ਵੀਆਂ, ਬੱਚੇ ਸਮੇਤ ਆ, ਜੀਰਾ ਵਗੈਰਾ ਓਕੇ, ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਦੋ ਆਪਾਂ ਕਾਲੇ ਕੋਬਰੇ ਦਿਖਾਉਣੇ ਆ ਗਰਮੀ ਵਾਲੇ ਤੋਹਫੇ।
ਹਾਂਜੀ ਹਾਂ, ਗਰਮੀਆਂ ਦੇ ਪੀਸ ਨੇ ਜੀ ਇਹ ਚੰਗੇ।
ਪਹਿਲਾ ਨੰਬਰ ਜਿਹੜੀ ਬੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਸਰਾ ਸੂਆ ਸੂਈ ਹੈ ਜੀ, ਸਵੇਰੇ ਸੂਈ ਸੀ, ਵੀਹ ਕੁ ਮਿੰਟ ਹੋ ਗਏ ਜੀ। ਜੇਰਾ ਦੋਨਾਂ ਦੇ ਇਕੱਠੀਆਂ ਹੀ ਪਈਆਂ ਜੀ, ਵੀਹ ਵੀਹ ਮਿੰਟ ਹੋਇਆ ਦੋਨਾਂ ਦੀਆਂ ਪਈਆਂ ਨੂੰ ਜੇਰਾ।
ਇੱਕ ਦੀ ਜੀ ਰਾਹ ਪਈ ਆ, ਦੂਜੀ ਦਿਓ ਪਈ ਆ।
ਹਾਂਜੀ ਹਾਂ,
ਜੇਰ ਬੇਫਿਕਰ ਹੋ ਜਾਓ ਜਮਾ, ਤੇ ਚਿੱਟਾ ਜਾਲਾ ਦਿੱਤਾ ਪਿਆ ਜਮਾ ਹਨਾ।
ਜਮਾ ਓਕੇ ਹੈ ਜੀ ਦਾਣਾ ਸੌ ਦੀ ਸੌ।
ਬੱਚਾ ਕੀ ਇਹਦੇ ਮਗਰ?
ਬੱਚਾ ਇਹਨੇ ਫੀਮੇਲ ਦਿੱਤੀ ਹੈ ਜੀ, ਬਹੁਤ ਚੰਗੀ ਐਚ ਐਫ ਦੀ,
ਠਾਈ ਮੜੀ ਬੱਚੀ। ਸੋ ਬ్రో ਕ੍ਰਾਸ ਦੇ ਪੇਟੋਂ ਪੈਦਾ ਹੋਈ ਆ ਬੱਚੀ, ਜਿਹਨੇ ਘਰੇ ਦੁੱਧ ਪੀਣ ਨੂੰ ਗਾਹਾਂ ਬੱਚੀ ਤਿਆਰ ਕਰਨੀ, ਮੱਝ ਦੀ ਥਾਂ ਤੇ ਆਪਾਂ ਰੱਖਣੀ ਹੈ, ਉਹ ਚੀਜ਼ ਦਊ ਜਮਾ ਦੁੱਧ।
ਬਹੁਤ ਚੰਗੀ ਪਿੱਠ ਬਣਤਰ ਵਾਲੀ ਹੈ ਜੀ, ਵਜਨ ਵਾਲੀ ਬੱਚੀ ਬਣੂ ਪੂਰੀ।
ਦਾੜੀਆਂ ਮੁੱਛਾਂ ਵਧੀਆ ਪਈਆਂ। ਠੀਕ ਹੈ, ਤੇ ਕਿੰਨਾ ਦੁੱਧ ਦੱਸਿਆ ਮਾਲਕ ਨੇ ਆਪਾਂ ਨੂੰ ਪਹਿਲਾਂ ਦਾ?
ਵੀਰੇ ਇਹਦਾ ਪਲੂਣ ਦਾ ਵੀਹ ਕਿਲੋ ਤੋਂ ਬਾਹਰ ਦੁੱਧ ਦਿੱਤਾ ਹੋਇਆ।
ਪਲੂਣ ਦਾ ਵੀਹ ਕਿਲੋ ਤੋਂ ਬਾਹਰ।
ਹਾਂਜੀ ਹਾਂ
ਤੇ ਇਸ ਵਾਰ ਅੰਦਾਜ਼ਾ ਲਾਈਏ ਤੋਂ
ਵੀਰੇ, ਬਾਈ ਤੇਈ ਕਿਲੋ ਦੁੱਧ ਦੇਊ ਬੜੇ ਆਰਾਮਦਾਰੀ ਦੇ ਨਾਲ।
ਜੱਟ ਸੌਦਾ ਲਾ ਕੇ ਚੱਲੀਏ ਵੀ ਵੀਹ
ਬਸ ਵੀਹ ਤੋਂ ਬਾਹਰ ਵਾਲੀ ਹੈ ਜੀ, ਗਰਮੀ ਵਾਲੀ। ਇਹਨਾਂ ਦੀਆਂ ਮਈਆਂ ਰੀਸ ਨਹੀਂ ਕਰਦੀਆਂ ਇਹ ਦੋਨਾਂ, ਜੇ ਇੱਕ ਸਾਈਡ ਤੇ ਲਾ ਕੇ ਖੜਾਉਣੀਆਂ ਹੋਣ।
ਧਾਰਾ ਧੂਰਾ ਓਕੇ।
ਹਾਂਜੀ ਹਾਂ,
ਸੋ ਵੀਰੋ ਧਾਰਾਂ ਦੇਖੋ ਕਿਆ ਬਾਤ ਆ, ਜਮਾ ਭੂਕਾਂ ਵਰਗੀਆਂ, ਜਿਵੇਂ ਗੰਢੇ ਦੀ ਭੂਕ ਹੁੰਦੀ ਆ, ਮੋਟੀਆਂ ਮੋਟੀਆਂ ਧਾਰਾਂ ਪੈਂਦੀਆਂ ਤੇ ਸਾਫ ਸੁਥਰੇ।
ਬਾਹਲਾ ਚੰਗਾ ਚੋਣ ਲੱਗਿਆ ਜੀ,
ਤੇ ਬਾਕੀ ਦੇਖੋ ਜਮਾ ਗੂਠੇ ਵਰਗਾ ਝੋਨਾ ਜਮਾ ਹਨਾ,
ਬਾਹਲਾ ਚੰਗਾ ਚੋਣ ਲੱਗਿਆ ਜੀ। ਢਾਈ ਲੱਖ ਵਾਲੀ ਮੈਂ ਦੀ ਨਹੀਂ ਲੱਗਦਾ ਹੈ ਚੋਣ।
ਸਾਫ ਸੁਥਰੀ ਇੱਕ ਨੰਬਰ ਜਮਾ। ਤੇ ਕਿੰਨਾ ਕੁ ਬੋਲਾ ਚੋਏ ਸਵੇਰੇ ਆਪਾਂ ਦਾ?
ਵੀਰੇ ਸਵੇਰੇ ਪੰਜ ਕਿਲੋ ਬੋਲਾ ਕੱਢਿਆ ਸੀ ਮੈਂ ਇਹਦਾ।
ਠੀਕ ਹੈ, ਤੇ ਭਾਵ ਯਾਰ ਇਹਦਾ
ਥਣ ਦੇਖੋ ਕੈਸਾ ਮਾਰਿਆ ਕੱਢ ਕੇ,
ਜਮਾ ਜਾਇਜ਼ ਗੱਲ ਆ, ਕੋਈ ਮੰਨ ਕੇ ਚਲੋ ਥਣ ਰਾਇ ਲਾਣੀ ਹਨਾ, ਛੱਡੀ ਮੜਾ ਚਾਰੇ ਥਾਂ ਜਮਾ ਕਿਆ ਬਾਤਾਂ।
ਹਾਂ ਸਵਾਦ ਹੀ ਆਈ ਜਾਂਦਾ ਚੋਣ ਦਾ।
ਤੇ ਸਵੇਰੇ ਚੋਇਆ ਬੋਲਾ ਕੁਛ ਦਾ
ਸਵੇਰੇ ਪੰਜ ਕਿਲੋ ਬੋਲਾ ਕੱਢਿਆ ਵੀਰੇ।
ਅੰਦਾਜ਼ਾ ਕਿੰਨਾ ਮੰਨ ਕੇ ਲੈ ਲੈ? ਵੀਹ ਮੰਨ ਕੇ ਲੈ ਲੈ ਇਹਨੂੰ ਹਨਾ।
ਵੀਰੇ ਵੀਹ ਪਲੱਸ ਦਊ ਬੜੇ ਆਰਾਮਦਾਰੀ ਦੇ ਨਾਲ।
ਠੀਕ ਹੈ, ਭਾਅ ਵਾਜਬ ਹੋਊ ਇਹਦਾ।
ਭਾਅ ਵਾਜਬੂ ਜੀ, ਫੋਨ ਤੇ ਕਰ ਲਾਂਗੇ।
ਤੋਰੀ ਵਾਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਦੇਖੋ, ਤੇ ਬਾਕੀ ਜਿਹੜਾ ਪਿੱਛੇ ਜਾਨਵਰ ਆ ਅਣਮੁੱਲਾ ਜਾਨਵਰ, ਇਹਦਾ ਕੋਈ ਮੁੱਲ ਨਹੀਂ। ਤੇ ਹੋਈ ਪੇਟੋ ਇਹ ਮੰਨ ਕੇ ਚਲੋ ਵੀ ਸਾਹੀਵਾਲ ਦੇ ਕ੍ਰੋਸ ਦੇ ਪੇਟੋ ਹਨਾ,
ਹਾਂ ਜੀ, ਛੇ ਜ਼ੀਰੋ ਫਰੈਂਡ ਆਊ ਵੀਰੇ ਇਹਦੀ।
ਮੱਝ ਨਾਲ ਮੁਕਾਬਲਾ ਕਰਨਾ ਇਹਨੇ ਜਮਾ।
ਹਾਂ,
ਸੋ ਦੇਖੋ ਲੇਵਾ ਲੂਵਾ ਦੇਖੋ ਥੱਲੇ ਕਿਆ ਬਾਤ ਆ, ਸਾਫ ਸੁਥਰੀ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਬਾਰਾਂ ਸਾਢੇ ਗਿਆਰਾਂ ਬਾਰਾਂ ਵਜੇ ਪਿਆ ਮੈਂ ਕਹਿੰਦਾ ਹਨਾ, ਤੇ ਧੁੱਪ 'ਚ ਚੌਂਕਦੀ ਆ ਜਮਾ ਲਾਟ ਨੂੰ,
ਚੀਹੇ ਤੇ ਖੜਾਈ ਰੱਖਣ ਬਈ ਜੇ ਸਾਰਾ ਦਿਨ ਇਹ ਹੌਂਕਣ ਜੀਭ ਨਹੀਂ ਕੱਢਣੀਆਂ ਪਹਿਲਾਂ।
ਜਾਇਜ਼ ਗੱਲ ਆ। ਸੋ ਥਣ ਹਵਾਨਾ ਨੇੜ ਤੇ ਉੱਪਰ ਫੇਰ ਦੇਖ ਸਕਦੇ ਹੋ ਜਮਾ ਕਿਆ ਬਾਤ ਆ, ਮੋਟਾ ਮੋਟਾ ਚਰਖੇ ਦੀ ਪੂਣੀ ਵਰਗਾ ਥਣ ਆ ਤੇ ਠੰਡੀ ਸੀਲ ਬਹੁਤ ਆ।
ਜੈਡ ਬਲੈਕ ਆ ਵੀਰੇ, ਬਾਹਲੀ ਚਮਕਾ ਨਜਾਇਜ਼ ਹੁੰਦਾ, ਨਮਾਈ ਧਮਾਈ ਨਹੀਂ ਤਾਜੀ ਸੂਈ ਕਰਕੇ ਨਜਾਇਜ਼ ਚਮਕਾ ਪਿੰਡੇ ਦੇ।
ਰੇਟ ਜਮਾ ਵਾਜਬ ਤੇ ਦੋ ਨੰਬਰ ਜਿਹੜੀ ਦੇਖੀ ਨੇ ਸੂਈ ਵੀ ਆਪਾਂ,
ਰੇਟ ਬਿਲਕੁਲ ਵਾਜਬ ਹੋਊ ਬਾਈ। ਇਹ ਵੀ ਵੀਰੇ ਤੁਹਾਨੂੰ ਦੱਸਿਆ ਸੀ ਵੀ ਵੀਹ ਮਿੰਟ ਜੇਰ ਪਈ ਨੂੰ ਇਹਨੂੰ ਹੋ ਗਏ ਜੀ, ਇਕੱਠੀਆਂ ਹੀ ਸੂਈਆਂ ਸੀ ਲੱਗ ਦੋਨੇ।
ਇਕੱਠੇ। ਇਹਦੇ ਮਗਰ ਬੱਚਾ?
ਇਹਦੇ ਮਗਰ ਮੇਲ ਹੈ ਜੀ।
ਬੱਚਾ।
ਹਾਂ, ਇਹਦਾ ਵੀ ਪੰਜ ਛੇ ਕਿਲੋ ਬੋਲਾ ਕੱਢਿਆ ਹੋਇਆ ਜੀ।
ਤੇ ਇਹਦਾ ਕਿੰਨਾ ਕੁ ਚੋਲਿਆ ਸੀ ਸਵੇਰੇ ਆਪਾਂ? ਰੈਲੀ ਕਰਤੀ ਸੀ ਕਰਾਂ।
ਹਾਂ, ਰੇਲੀਆਂ ਜਿਹਾ ਕਰਿਆ ਹੋਇਆ ਜੀ, ਖਾਲੀਆਂ ਕਰੀਆਂ।
ਇਹ ਸੂਈਆਂ ਮੈਂ ਸਵੇਰੇ ਦੋ ਚਾਰ ਵਜੇ ਦੇ ਲੱਗਦੇ ਮੈਨੂੰ ਲੱਗਦਾ ਹਨਾ।
ਹਾਂ, ਸਵੇਰੇ ਚਾਰ ਵਜੇ ਦੇ ਬਾਅਦ ਸੂਈਆਂ ਸੀਗੀਆਂ ਜੀ, ਨਾਲ ਹੀ ਦੂਸਰੀ ਸੂਈ, ਜੇਰਾਂ ਵੀ ਇਕੱਠੀਆਂ ਨਹੀਂ ਪਈਆਂ ਦੋਨਾਂ ਦੀ।
ਇੱਕ ਸੂਬੀ ਨਾਲ ਹੀ ਦੂਜੀ ਸੂਬੀ। ਇਹ ਜਿਹਾ ਧਾਰਾ ਤੂੰ ਰੋਕ ਗਿਆ।
ਜਮਾ ਓਕੇ
ਸੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ ਕਿਆ ਬਾਤਾਂ ਜਮਾ।
ਜਦੋਂ ਮੰਗਦੇ ਨੇ
ਸੋ ਵੀਰੋ ਧਾਰਾਂ ਦੇਖੋ ਕਿਆ ਬਾਤਾਂ, ਸਾਫ ਸੁਥਰੀਆਂ ਮੋਟੀਆਂ ਮੋਟੀਆਂ ਧਾਰਾਂ ਜਮਾ। ਚੋਣ ਵਗੈਰਾ ਦੇਖੋ ਜਮਾ ਕਿਆ ਬਾਤਾਂ, ਪੂਰਾ ਸਾਫ। ਸੋ ਦੇਖ ਸਕਦੇ ਹੋ ਕਿਆ ਬਾਤਾਂ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ ਜਮਾ।
ਇੱਕ ਸੌ ਦਸ ਪਰਸੈਂਟ ਚੋਣ ਲੱਗਿਆ ਵੀਰੇ ਦੋਨਾਂ ਬਹਿਣਾਂ ਦੀ ਹੈ।
ਮਤਲਬ ਚੋਣ ਚ ਵਾਲੇ ਪਾਸੋਂ ਕਿਸੇ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ, ਪੂਰੀ ਜਿੰਦ ਜਾਨ ਰਾਜੀ ਪਲੀ ਵੀ। ਤੇ ਸੂਆ ਵੀਰ ਸੂਈ ਵੇ ਦੂਜਾ ਹਨਾ।
ਹਾਂਜੀ ਹਾਂ,
ਤੇ ਜਿੰਦ ਜਾਨ ਕੱਦ ਕਾਠ ਬਹੁਤ ਆ, ਛੋਟੀ ਛਾਟੀ ਤੇ ਕਿਸੇ ਪਾਸੇ।
ਇਹ ਫੁੱਲ ਹਾਈਟ, ਇਹ ਪੱਚੀ ਕਿਲੋ ਦੁੱਧ ਦਊ ਵੀਰੇ ਕਿਲੋ।
ਆਪਾਂ ਜੱਟ ਸੌਦਾ ਲਾ ਕੇ ਚੱਲੇ, ਗਰਮੀ 'ਚ ਬਾਈ ਤੇਈ ਤੇ ਖੇਡੂਗੀ।
ਹਾਂ, ਪਲੂਣ ਦਾ ਦਿੱਤਾ ਹੋਇਆ ਵੀਰੇ ਚੌਵੀ ਪੱਚੀ ਦਾ ਯਾਰ।
ਠੀਕ ਹੈ ਵੀ ਚੰਗੀ ਕੇਅਰ ਕਰੂ ਤੇ ਚੌਵੀ ਪੱਚੀ ਕਿਲੋ ਉੱਤੇ ਲੂਗੀ।
ਹਾਂ ਹਾਂ, ਕੱਦ ਕੁੱਦ ਬਹੁਤ ਆ ਵੈੜ ਦਾ।
ਤੇ ਬਾਕੀ ਸਲੀਨ ਦੇ ਕੱਪੜੇ ਕੋਈ ਸਾਫ ਸੁਥਰੇ, ਬੱਚੇ ਨੂੰ ਦੌੜ ਜੇ ਥੋੜੀ। ਤੇ ਰੇਟ ਇਹਦੇ ਵਾਜਬ ਹੋਣਗੇ ਜੀ।
ਬਿਲਕੁਲ ਬਾਏ ਹੋਣਗੇ, ਜਿਹੜਾ ਆ ਗਿਆ ਵੀਰੇ ਮੋੜਦੇ ਨਹੀਂ ਹੈਗੇ, ਦੇ ਕੇ ਤੋਰਾਂਗੇ ਯਾਰ।
ਠੀਕ ਹੈ, ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।